ਨਸ਼ੇ ਦੀ ਪੂਰਤੀ ਲਈ 75 ਵਰਿਆਂ ਦੇ ਬਜ਼ੁਰਗ ਕੋਲੋਂ 28,000 ਲੁੱਟ ਕੇ ਕਰਤਾ ਸੀ ਕਤਲ, ਦੋ ਗਿਰਫ਼ਤਾਰ। ਇੱਕ ਪਹਿਲਾਂ ਹੀ 12 ਸਾਲ ਜੇਲ੍ਹ ਕੱਟ ਕੇ ਆਇਆ ਤੇ ਦੂਜੇ ਤੇ ਚਾਰ ਮਾਮਲੇ ਨਸ਼ੇ ਅਤੇ ਲੁੱਟ-ਖੋਹ ਦੇ ਪਹਿਲਾਂ ਹੀ ਦਰਜ। ਬੀਤੇ ਦਿਨੀ ਕਸਬਾ ਘੁਮਾਣ ਦੇ 73 ਸਾਲਾਂ ਬਜ਼ੁਰਗ ਦਾ ਲੁੱਟ ਖੋਹ ਦੀ ਨੀਅਤ ਨਾਲ ਕਤਲ ਕਰਨ ਵਾਲੇ ਦੋ ਲੁਟੇਰੇ ਕਰੀਬ ਹਫ਼ਤੇ ਭਰ ਦੇ ਮਸ਼ੱਕਤ ਤੋਂ ਬਾਅਦ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਏ ਗਏ ਹਨ। 6 ਸਤੰਬਰ ਨੂੰ ਸਾਈਕਲ ਤੇ ਜਾ ਰਹੇ ਬਜ਼ੁਰਗ ਸ਼ਾਮ ਸਿੰਘ ਕੋਲੋਂ ਮੋਟਰਸਾਈਕਲ ਤੇ ਸਵਾਰ ਦੋ ਲੁਟੇਰਿਆਂ ਵੱਲੋਂ 28,000 ਖੋਹ ਲਏ ਗਏ ਸਨ ਅਤੇ ਉਸ ਨੂੰ ਧੱਕਾ ਮਾਰ ਕੇ ਸੁੱਟ ਦਿੱਤਾ ਗਿਆ ਸੀ, ਜਿਸ ਕਾਰਨ ਸਿਰ ਤੇ ਸੱਟ ਲੱਗਣ ਕਾਰਨ ਬਜ਼ੁਰਗਾ ਸਿੰਘ ਦੀ ਮੌਤ ਹੋ ਗਈ ਸੀ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਡੀਐਸਪੀ ਸ੍ਰੀ ਹਰਗੋਬਿੰਦਪੁਰ ਸਾਹਿਬ ਹਰੀਸ਼ ਬਹਿਲ ਨੇ ਦੱਸਿਆ ਕਿ ਥਾਣਾ ਘੁਮਾਣ ਵਿਖੇ ਬਣਦੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕਰਕੇ ਐਸਐਚਓ ਥਾਣਾ ਘੁਮਾਣ ਗਗਨਦੀਪ ਸਿੰਘ ਢੀਂਡਸਾ ਦੀ ਅਗਵਾਈ ਹੇਠ ਪੁਲਿਸ ਵੱਲੋਂ ਮਾਮਲੇ ਦੀ ਕਾਰਵਾਈ ਅਤੇ ਪੜਤਾਲ ਸ਼ੁਰੂ ਕਰ ਦਿੱਤੀ ਗਈ ਸੀ। ਵੱਖ-ਵੱਖ ਪਹਿਲੂਆਂ ਤੋਂ ਪੜਤਾਲ ਤੋਂ ਬਾਅਦ ਬਜ਼ੁਰਗ ਦੀ ਲੁੱਟ-ਖੋਹ ਕਰਕੇ ਕਤਲ ਕਰਨ ਵਾਲੇ ਦੋ ਵਿਅਕਤੀਆਂ ਨੂੰ ਟਰੇਸ ਕਰਦਿਆਂ ਵਾਰਦਾਤ ਵਿੱਚ ਵਰਤੇ ਮੋਟਰਸਾਈਕਲ ਅਤੇ ਲੁੱਟੀ ਗਈ ਰਾਸ਼ੀ ਵਿੱਚੋਂ 8000 ਰੁਪਏ ਦੀ ਰਾਸ਼ੀ ਸਮੇਤ ਗ੍ਰਿਫਤਾਰ ਕਰ ਲਿਆ ਗਿਆ, ਜਿਨ੍ਹਾਂ ਦੀ ਪਛਾਣ ਸਤਨਾਮ ਸਿੰਘ ਉਰਫ ਸੋਨੂ ਵਾਸੀ ਮਾੜੀ ਪੰਨਵਾ ਅਤੇ ਮਲਕੀਤ ਸਿੰਘ ਉਰਫ ਕੀਤੂ ਵਾਸੀ ਧੀਰੋਵਾਲ ਵਜੋਂ ਹੋਈ। ਉਨ੍ਹਾਂ ਦੱਸਿਆ ਕਿ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋਨੋਂ ਲੁਟੇਰੇ ਪਿਛਲੇ ਲੰਬੇ ਸਮੇਂ ਤੋਂ ਨਸ਼ਾ ਕਰਨ ਦੇ ਆਦੀ ਹਨ ਅਤੇ ਉਹਨਾਂ ਵਿੱਚੋਂ ਇੱਕ ਪਹਿਲਾਂ ਹੀ 12 ਸਾਲ ਦੀ ਜੇਲ੍ਹ ਕੱਟ ਕੇ ਆਇਆ ਹੈ ਤੇ ਦੂਸਰੇ ਵਿਰੁੱਧ ਵੀ ਪਹਿਲਾਂ ਵੀ ਲੁੱਟਾਂ ਖੋਹਾਂ ਕਰਨ ਅਤੇ ਨਸ਼ਾ ਵਿਰੋਧੀ ਐਕਟ ਦੇ ਤਹਿਤ ਚਾਰ ਮਾਮਲੇ ਦਰਜ ਹਨ। ਸ੍ਰੀ ਹਰਗੋਬਿੰਦਪੁਰ ਤੋਂ ਪੱਤਰਕਾਰ ਮਲਕੀਤ ਸਿੰਘ ਜੀ ਦਾ।
ਇਹ ਅੱਜ ਥਾਣਾ ਘੁਮਾਣ ਨੂੰ ਐਸਐਚਓ ਔਰ ਉਹਨਾਂ ਦੀ ਟੀਮ ਵੱਲੋਂ ਕਾਫੀ ਮਿਹਨਤ ਸਦਕਾ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਹੈ, ਕਿਉਂਕਿ ਅਸੀਂ ਐਸਐਸਪੀ ਬਟਾਲਾ ਸ਼੍ਰੀ ਸੁਹੇਲ ਕਾਸਿਮ ਮੀਰ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦੇ ਹੋਏ ਮਾੜੇ ਅਨਸਰਾਂ ਤੇ ਨੱਥ ਪਾਉਣ ਲਈ ਇੱਕ ਮੁਹਿੰਮ ਸ਼ੁਰੂ ਕੀਤੀ ਹੋਈ ਸੀਗੀ। ਉਹਦੇ ਤਹਿਤ 6/9/2025 ਨੂੰ ਇੱਕ ਬਜ਼ੁਰਗ ਜਿਹੜਾ ਸੀਗਾ, ਉਹ ਇੱਥੇ ਘੁਮਾਣ ਉਹ ਪੈਦਲ ਹੀ ਜਾ ਰਿਹਾ ਸੀ। ਜਦੋਂ ਉਹ ਆਪਣੇ ਘਰ ਨੂੰ ਮੁੜਨ ਲੱਗਾ ਤੇ ਦੋ ਮੋਟਰਸਾਈਕਲ ਪਲਸਰ ਸਵਾਰ ਵਿਅਕਤੀ, ਜਿਨ੍ਹਾਂ ਨੂੰ ਅਸੀਂ ਹੁਣ ਅਰੈਸਟ ਕੀਤਾ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਮ ਸਤਨਾਮ ਸਿੰਘ ਸੋਨੂ ਹੈ, ਇਹ ਮਾੜੀ ਪੰਨਵਾ ਦਾ ਰਹਿਣ ਵਾਲਾ, ਤੇ ਇੱਕ ਮਲਕੀਤ ਸਿੰਘ ਕਿੱਤੂ ਹੈ, ਜਿਹੜਾ ਕਿ ਇਹ ਹੈਗਾ ਧੀਰੋਵਾਲ ਦਾ ਰਹਿਣ ਵਾਲਾ ਹੈ। ਇਹਨਾਂ ਨੂੰ ਅਸੀਂ ਅਰੈਸਟ ਕੀਤਾ। ਇਹਨਾਂ ਨੇ ਉਹਦੇ ਕੋਲੋਂ, ਬਜ਼ੁਰਗ ਕੋਲੋਂ 28,000 ਰੁਪਏ ਦੀ ਖੋਹ ਕਰ ਲਈ ਸੀਗੀ ਤੇ ਉਹਨੂੰ ਧੱਕਾ ਮਾਰ ਕੇ ਸੁੱਟ ਦਿੱਤਾ ਸੀ, ਜਿਹਦੇ ਉਹਦੇ ਸਿਰ ਦੇ ਵਿੱਚ ਸੱਟ ਲੱਗੀ ਸੀ ਔਰ ਉਹਨੂੰ ਇਮੀਡੀਏਟਲੀ ਹਸਪੀਟਲਾਈਜ਼ ਕੀਤਾ ਗਿਆ ਸੀਗਾ। ਤੇ ਸਵੇਰੇ ਤੜਕੇ ਉਹਦੀ 4 ਵਜੇ, ਕਿਉਂਕਿ ਉਹ ਬਜ਼ੁਰਗ ਦੀ ਉਮਰ ਵੀ 73 ਸਾਲ ਸੀ ਔਰ ਇੱਕ ਸੈਂਸਿਟਿਵ ਪਾਰਟ ਸਿਰ ਹੁੰਦਾ, ਉਹਦੇ ਤੇ ਸੱਟ ਲੱਗ ਗਈ ਸੀ ਉਹਦੇ, ਜਿਹਦੇ ਤਹਿਤ ਉਹਦੀ ਫਿਰ ਉਸੇ ਵੇਲੇ ਡੈਥ ਹੋ ਗਈ ਸੀਗੀ। ਤੇ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਰਿਪੋਰਟ ਕੀਤਾ ਸੀ, ਫਿਰ ਕੇਸ ਰਜਿਸਟਰਡ ਕਰਕੇ ਤੇ ਐਸਐਚਓ ਔਰ ਇਹਨਾਂ ਦੀ ਟੀਮ ਨੇ ਕਾਫੀ ਮਿਹਨਤ ਕਰਦੇ ਹੋਏ ਟੈਕਨੀਕਲੀ ਔਰ ਉਹਨੂੰ ਇਨਵੈਸਟੀਗੇਸ਼ਨ ਕਰਕੇ ਇਹਨਾਂ ਦੋਨਾਂ ਨੂੰ ਕਾਬੂ ਕੀਤਾ, ਨਾਲ ਇਹਨਾਂ ਦਾ ਮੋਟਰਸਾਈਕਲ ਵੀ ਜਿਹਦੇ ਤੇ ਇਹਨਾਂ ਨੇ ਵਾਰਦਾਤ ਕੀਤੀ ਸੀਗੀ। ਔਰ ਕਿਉਂਕਿ ਇਹ ਦੋਨੇ ਹੀ ਨਸ਼ਾ ਪੀਣ ਦੇ ਬਹੁਤ ਆਦੀ ਹੈਗੇ ਆ ਔਰ ਇਹਨਾਂ ਚੋਂ ਇੱਕ ਜਿਹੜਾ ਮਲਕੀਤ ਸਿੰਘ ਕਿੱਤੂ, ਇਹ ਸਜ਼ਾ ਯਾਫਤਾ, ਪਹਿਲਾਂ ਵੀ NDPS ਦੇ ਵਿੱਚ 12 ਸਾਲ ਦੀ ਕੈਦ ਕੱਟ ਕੇ ਆਇਆ। ਔਰ ਜਿਹੜਾ ਸਤਨਾਮ ਸਿੰਘ ਸੋਨੂ ਹੈਗਾ, ਇਹਦੇ ਤੇ ਆਲਰੇਡੀ 4 ਕੇਸ ਰਜਿਸਟਰਡ ਹੈਗੇ ਆ ND ਦੇ ਔਰ ਖੋਹਾਂ ਦੇ। ਤੇ ਇਹਨਾਂ ਦੋਨਾਂ ਨੂੰ ਕਾਬੂ ਕਰਕੇ ਫਿਰ ਇਹਨਾਂ ਕੋਲੋਂ ਅਸੀਂ ਉਹ ਮੋਟਰਸਾਈਕਲ ਔਰ ਖੋਹ ਕੀਤੇ ਪੈਸੇ 8000 ਰੁਪਏ ਉਹ ਵੀ ਬਰਾਮਦ ਕਰ ਲਏ ਆ ਤੇ ਇਹਨਾਂ ਦੀ ਅਰੈਸਟ ਪਾ ਲਈ ਹੈ ਤੇ ਅੱਜ ਅਸੀਂ ਇਹਨਾਂ ਨੂੰ ਕੋਰਟ 'ਚ ਪੇਸ਼ ਕਰ ਰਹੇ ਹਾਂ। ਹਾਂਜੀ, ਉਹ ਲੁੱਟ ਖੋਹ ਦੇ ਹੀ ਕੇਸਿਸ ਹੈ ਕੁਝ, ਸ਼੍ਰੀ ਹਰਗੋਬਿੰਦਪੁਰ ਦੇ ਜ਼ਿਆਦਾ ਕੇਸਿਸ ਹੈ ਇਹਨਾਂ ਤੇ। ਜਿਹੜਾ ਸਜ਼ਾ ਯਾਫਤਾ ਵੀ ਹੈਗੇ ਔਰ ਇਹਨਾਂ ਤੇ ਆਲਰੇਡੀ ਕੇਸ ਵੀ ਰਜਿਸਟਰਡ ਹੈ, ND ਦਾ ਵੀ ਕੰਮ ਕਰ ਰਹੇ ਆ, ਖੋਹਾਂ ਲੁੱਟਾਂ ਖੋਹਾਂ ਵੀ ਕਰ ਰਹੇ ਆ, ਆਪਣੇ ਨਸ਼ੇ ਦੀ ਪੂਰਤੀ ਕਰ ਰਹੇ ਆ। ਇਹ ਅਚਾਨਕ ਹੀ, ਕਿਉਂਕਿ ਇਹ ਘਰੋਂ ਆਏ ਸੀਗੇ ਫਰਾਕ ਦੇ ਵਿੱਚ ਤੇ ਇਹੀ ਸੀਗੇ ਵੀ ਕੋਈ ਨਾ ਕੋਈ ਇਹਨਾਂ ਨੂੰ ਸ਼ਿਕਾਰ ਮਿਲੇ। ਇਹਨਾਂ ਨੇ ਇੱਥੇ ਦੇਖਿਆ ਵੀ ਠੇਕੇ ਤੇ ਬਜ਼ੁਰਗ ਖੜਾ ਹੈ ਤੇ ਇਹਨਾਂ ਨੇ ਉਹਦਾ ਪਿੱਛਾ ਕੀਤਾ। ਜਦੋਂ ਉਹ ਆਪਣੇ ਘਰ ਦੀ ਗਲੀ ਮੁੜਨ ਲੱਗਾ ਤੇ ਉੱਥੇ ਹੀ ਇਹਨਾਂ ਨੇ ਢਾਹ ਲਿਆ ਉਹਦੇ ਨਾਲੇ ਉਹਦੇ ਸੱਟਾਂ ਲੱਗੀ। ਉਹਦੇ ਉੱਪਰਲੇ ਕੁੜਤਾ ਪਜਾਮਾ ਉਹਨੇ ਪਾਇਆ ਸੀ, ਉੱਪਰਲੀ ਜੇਬ 'ਚ ਪੈਸੇ ਸੀ, ਉੱਥੋਂ ਪੈਸੇ ਕੱਢ ਕੇ ਭੱਜ ਗਏ ਸੀ।